ਇਸ ਵੇਲੇ ਦੀ ਵੱਡੀ ਖਬਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ SGPC ਦੇ ਉੱਤੇ ਕਈ ਤਿੱਖੇ ਸ਼ਬਦੀ ਹਮਲੇ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਹਜੇ ਕੁਝ ਘੰਟੇ ਪਹਿਲਾਂ ਹੀ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਖਤਮ ਹੋਈ ਹੈ, ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂਚ ਕਰ ਰਹੀ ਹੈ, ਉਸ ਨੂੰ ਪੰਦਰਾਂ ਦਿਨ ਤੋਂ ਵਧਾ ਕੇ ਇੱਕ ਮਹੀਨੇ ਦਾ ਸਮਾਂ ਦੇ ਦਿੱਤਾ ਗਿਆ। ਸੋ ਹੁਣ ਪੰਦਰਾਂ ਦਿਨ ਹੋਰ ਸਮਾਂ ਵਧਾਉਣ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਕਈ ਤਰੀਕੇ ਦੇ ਸਵਾਲ SGPC ਦੇ ਉੱਤੇ ਖੜੇ ਕੀਤੇ ਨੇ ਤੇ ਨਾਲ ਦੀ ਨਾਲ ਪੰਜਾਬ ਕੌਮ ਨੂੰ ਵੀ ਇੱਕ ਅਪੀਲ ਕੀਤੀ ਹੈ। ਇੱਕ ਇੱਕ ਕਰਕੇ ਸਾਰੇ ਮੁੱਦੇ ਦੇ ਉੱਤੇ ਝਾਤ ਮਰਵਾਉਂਦੇ ਹਾਂ, ਪਰ ਪਹਿਲਾਂ ਦੱਸ ਦਈਏ ਕਿ ਅੱਜ ਹੀ ਅੰਤਰਿਮ ਕਮੇਟੀ ਦੀ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਨਰਾਇਣ ਸਿੰਘ ਚੌੜਾ ਦੇ ਖਿਲਾਫ ਪਾਇਆ ਗਿਆ ਮਤਾ ਵਾਪਸ ਲਿਆ ਹੈ ਤੇ ਨਾਲ ਦੀ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਲਈ ਬਣਾਈ ਗਈ ਜਾਂਚ ਕਮੇਟੀ, ਜਿਸ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲੱਗੇ ਦੋਸ਼ਾਂ ਨੂੰ ਲੈ ਕੇ ਜਾਂਚ ਕਰਨੀ ਸੀ, ਪਹਿਲਾਂ ਉਸ ਨੂੰ ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਤੇ ਹੁਣ ਉਹ ਸਮਾਂ ਵਧਾ ਕੇ ਇੱਕ ਮਹੀਨੇ ਦਾ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਹੁਣ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਚੰਦ ਮਿੰਟਾਂ ਬਾਅਦ ਹੀ ਜਿਹੜਾ ਆਪਣੀ ਪ੍ਰਤੀਕਿਰਿਆ ਉਹ ਦੇ ਦਿੱਤੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਇਹ ਸਮਾਂ ਕਮੇਟੀ ਨੂੰ ਨਹੀਂ ਬਲਕਿ ਮੈਨੂੰ ਲਟਕਾਉਣ ਲਈ ਦਿੱਤਾ ਗਿਆ ਹੈ। ਜੀ ਹਾਂ, ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਇਹ ਸਮਾਂ ਮੈਨੂੰ ਲਟਕਾਉਣ ਲਈ ਦਿੱਤਾ ਗਿਆ ਹੈ, ਮੈਨੂੰ ਨਾ ਜੀਂਦਿਆਂ 'ਚ ਰੱਖਣਾ ਚਾਹੁੰਦੇ ਨੇ ਤੇ ਨਾ ਮਰਿਆਂ ਦੇ ਵਿੱਚ, ਇਸ ਕਰਕੇ ਮੇਰੇ ਖਿਲਾਫ ਇਹ ਸਾਜ਼ਿਸ਼ ਹੋ ਰਹੀ ਹੈ। ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੇ IT wing ਦੇ ਉੱਤੇ ਵੀ ਜਿਹੜਾ ਇਹ ਹਮਲੇ ਸਾਧੇ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਕੁਝ IT ਜਿਹੜੇ ਵਿੰਗ ਨੇ ਉਹ ਮੇਰੇ ਖਿਲਾਫ ਗਲਤ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਇਸ ਤੋਂ ਰੁਕਣਾ ਚਾਹੀਦਾ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਦੋ ਦਸੰਬਰ ਵਾਲੇ ਫੈਸਲੇ ਕਾਰਨ ਮੇਰੇ ਤੇ ਇਹ ਜਿਹੜਾ ਜਾਣਬੁੱਝ ਕੇ ਕਾਰਵਾਈਆਂ ਉਹ ਕੀਤੀਆਂ ਜਾ ਰਹੀਆਂ ਨੇ। akali dal ਦੇ IT wing ਦੇ ਉੱਤੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਤਿੱਖਾ ਨਿਸ਼ਾਨਾ ਸਾਧਿਆ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਸਮੁੱਚੇ ਪੰਥ ਨੂੰ ਅਪੀਲ ਕੀਤੀ ਹੈ ਕਿ ਲਾਮਬੰਦ ਹੋਇਆ ਜਾਵੇ। ਨਾਲ ਦੀ ਨਾਲ ਇੱਕ ਮਿਹਣਾ ਵੀ ਜਿਹੜਾ ਹੈ ਉਹ ਦਿੱਤਾ ਗਿਆ ਹੈ ਪੰਥ ਨੂੰ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਪੰਥ ਇਹ ਚਾਹੁੰਦਾ ਹੈ ਕਿ ਗਿਆਨੀ ਫੂਲਾ ਸਿੰਘ ਵਰਗੇ, ਜਥੇਦਾਰ ਫੂਲਾ ਸਿੰਘ ਵਰਗੇ ਫੈਸਲੇ ਜਿਹੜਾ ਨੇ ਉਹ ਜਥੇਦਾਰ ਸਿੰਘ ਸਾਹਿਬਾਨ ਲੈਣ, ਤੇ ਕਹਿੰਦੇ ਅਸੀਂ ਲਏ ਵੀ ਤੇ ਉਸ ਦੀ ਸਜ਼ਾ ਜਿਹੜੀ ਆ ਉਹ ਅਸੀਂ ਭੁਗਤ ਰਹੇ ਹਾਂ। ਮੈਨੂੰ ਲਟਕਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਦੋ ਦਸੰਬਰ ਦੇ ਫੈਸਲੇ 'ਚ ਸ਼ਾਮਿਲ ਹੋਣ ਦੀ ਸਜ਼ਾ ਜਿਹੜੀ ਉਹਨਾਂ ਨੇ ਕਿਹਾ ਕਿ ਇਹ ਮੇਰੇ ਤੇ ਲਗਾਇਆ ਮੈਨੂੰ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੁਝ ਵੀ ਹੋ ਜਾਵੇ ਮੇਰਾ ਫੈਸਲਾ ਅਡਲ ਹੈ, ਮੈਂ ਡੋਲਣ ਵਾਲਾ ਨਹੀਂ ਹੈਗਾ। ਤੇ ਇਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਕਈ ਤਰੀਕੇ ਦੇ ਸਵਾਲ ਜਿਹੜੇ ਸਵਾਲ ਨੇ ਉਹ SGPC ਦੇ ਉੱਤੇ ਚੁੱਕੇ ਨੇ। SGPC ਦੇ ਉੱਤੇ ਸਵਾਲ ਚੁੱਕਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਨੇ ਕਈ ਤਰੀਕੇ ਦੇ ਇਲਜ਼ਾਮ ਵੀ ਲਗਾਏ ਨੇ। ਦਰਅਸਲ ਤੁਹਾਨੂੰ ਪੂਰੇ ਮਾਮਲੇ ਤੇ ਜੇਕਰ ਝਾਤ ਮਰਵਾਈਏ ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਰਿਸ਼ਤੇਦਾਰ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਤੇ ਕਈ ਗੰਭੀਰ ਇਲਜ਼ਾਮ ਲਗਾਏ ਗਏ ਨੇ, ਜਿਸ ਕਰਕੇ SGPC ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪੰਦਰਾਂ ਦਿਨਾਂ ਦੇ ਲਈ ਜਥੇਦਾਰ ਦੇ ਅਹੁਦੇ ਤੋਂ ਲਾਂਭੇ ਕੀਤਾ ਗਿਆ ਤੇ ਇਸ ਪੂਰੇ ਮਾਮਲੇ ਦੀ ਜਾਂਚ ਕਰਨ ਦੇ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਤੇ ਉਸ ਕਮੇਟੀ ਨੂੰ ਵੀ ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਪੂਰੇ ਮਾਮਲੇ ਤੇ ਜਾਂਚ ਕਰਕੇ ਰਿਪੋਰਟ ਜਿਹੜੀ ਆ ਸ਼੍ਰੀ SGPC ਨੂੰ ਸੌਂਪੀ ਜਾਵੇ। ਪਰ ਉਸ ਤੋਂ ਬਾਅਦ ਹੁਣ ਜਦੋਂ ਪੰਦਰਾਂ ਦਿਨ ਦਾ ਸਮਾਂ ਇਸ ਪੂਰੀ ਮਾਮਲੇ ਨੂੰ ਹੋਣ ਲੱਗਾ ਤੇ ਇਸ ਕਮੇਟੀ ਨੂੰ ਦਿੱਤੇ ਗਏ ਪੰਦਰਾਂ ਦਿਨ ਜਦੋਂ ਪੂਰੇ ਹੋਣ ਲੱਗੇ ਤਾਂ ਇਸ ਦੇ ਦਰਮਿਆਨ ਹੀ ਅੱਜ SGPC ਦੀ ਅੰਤਰਿਮ ਕਮੇਟੀ ਵੱਲੋਂ ਇਸ ਦਾ ਸਮਾਂ ਵਧਾ ਦਿੱਤਾ ਗਿਆ ਹੈ। ਹੁਣ ਇੱਕ ਮਹੀਨੇ ਦਾ ਸਮਾਂ ਜਿਹੜਾ ਹੈ ਇਸ ਜਾਂਚ ਕਮੇਟੀ ਨੂੰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਕਈ ਤਰੀਕੇ ਦੇ ਸਵਾਲ SGPC ਦੇ ਉੱਤੇ ਖੜੇ ਕੀਤੇ ਨੇ। SGPC ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਪਤਾ ਲੱਗਿਆ ਕਿ ਮੇਰੇ ਖਿਲਾਫ ਜਿਹੜੀ ਅਣਅਧਿਕਾਰਤ ਕਮੇਟੀ ਬਣਾਈ ਸੀ ਜਾਂਚ ਕਰਨ ਵਾਸਤੇ, ਆਪ ਹੀ ਦਰਖਾਸਤ ਲੈ ਕੇ ਤੇ ਆਪ ਹੀ ਜਿਹੜੀ ਹੈ ਉਹ ਪੜਤਾਲੀਆ ਕਮੇਟੀ ਬਣਾਈ ਸੀ, ਅੱਜ ਉਹਦਾ ਇੱਕ ਮਹੀਨੇ ਦਾ ਸਮਾਂ ਵਧਾ ਦਿੱਤਾ ਗਿਆ। ਮੈਨੂੰ ਲੱਗਦਾ ਕਿ ਉਹ ਇੱਕ ਮਹੀਨੇ ਦਾ ਸਮਾਂ ਕਮੇਟੀ ਦਾ ਨਹੀਂ ਵਧਾਇਆ, ਕਮੇਟੀ ਨੂੰ ਇੱਕ ਮਹੀਨੇ ਦਾ ਸਮਾਂ ਨਹੀਂ ਦਿੱਤਾ, ਬਲਕਿ ਮੈਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਕਿ ਕਾਕਾ ਹੁਣ ਅਸੀਂ ਐਂ ਕਰਾਂਗੇ, ਨਾ ਜਿਉਂਦਿਆਂ 'ਚ ਛੱਡਾਂਗੇ ਨਾ ਮਰਦਿਆਂ 'ਚ ਛੱਡਾਂਗੇ, ਤੋਰੀ ਵਾਂਗੂ ਲਮਕਾ ਕੇ ਰੱਖਾਂਗੇ। ਪਰ ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਹਿ ਦੇਣਾ ਚਾਹੁੰਦਾ, ਮੈਨੂੰ ਕੋਈ ਪਰਵਾਹ ਨਹੀਂ, ਮੇਰੇ ਤੇ ਦੋਸ਼ ਲਾਏ ਆ, ਉਹਨਾਂ ਦੋਸ਼ਾਂ ਅਧੀਨ ਮੇਰੀਆਂ ਸੇਵਾਵਾਂ ਖਤਮ ਕਰ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ। ਜੋ ਵੀ ਤੁਸੀਂ ਕਰਨਾ ਤੁਸੀਂ ਕਰ ਲਓ। ਮੈਂ ਜੋ ਅਕਾਲ ਪੁਰਖ ਦੀ ਅਪਾਰ ਕਿਰਪਾ ਦ੍ਰਿਸ਼ਟੀ ਨਾਲ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਦੇ ਫੈਸਲੇ ਦੇ ਵਿੱਚ ਜਿਹੜਾ ਸ਼ਾਮਲ ਹੋਇਆ, ਮੈਂ ਉਦੋਂ ਵੀ ਅਡੋਲ ਸੀ, ਹੁਣ ਵੀ ਅਡੋਲ ਹਾਂ ਤੇ ਅਡੋਲ ਹੀ ਰਹਾਂਗਾ। ਕਿਸੇ ਘਬਰਾਹਟ, ਕਿਸੇ ਚਿੰਤਾ, ਕਿਸੇ ਫਿਕਰ ਦੇ ਵਿੱਚ ਬਿਲਕੁਲ ਨਹੀਂ ਪਵਾਂਗਾ, ਕਿਉਂਕਿ ਜਿਹੜੇ ਸੰਘਰਸ਼ ਹੁੰਦੇ ਆ ਇਹ ਬੰਦੇ ਨੂੰ ਜਿਉਣਾ ਸਿਖਾਉਂਦੇ ਨੇ, ਬੰਦੇ ਨੂੰ ਲੜਨਾ ਸਿਖਾਉਂਦੇ ਨੇ। ਇਸ ਕਰਕੇ ਮੈਨੂੰ ਕੋਈ ਫਿਕਰ ਨਹੀਂ ਹੈ।
ਹਾਂ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ShiromaniAkali Dal ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਸ ਨੂੰ। ਮਹਾਭਾਰਤ ਤੁਸੀਂ ਸਾਰਿਆਂ ਨੇ ਵੇਖਿਆ, ਟੈਲੀਵਿਜ਼ਨਾਂ ਦੇ ਉੱਤੇ ਚੱਲਿਆ। ਉਹਦੇ ਵਿੱਚ ਭੀਸ਼ਮ ਪਿਤਾਮਾ, ਦਰੋਣਾਚਾਰੀਆ, ਕਿਰਪਾਚਾਰੀਆ ਵਰਗੇ ਜਿਹੜੇ ਵੱਡੇ ਵੱਡੇ ਮਹਾਰਥੀ ਸੀ, ਉਹ ਅਰਜੁਨ ਦੇ ਨਾਲੋਂ ਕਿਸੇ ਵੀ ਗੱਲੋਂ ਘੱਟ ਨਹੀਂ ਸੀ, ਪੂਰੇ ਪਰਾਕਰਮੀ ਯੋਧੇ ਸੀ। ਪਰ ਉਹ ਇਸ ਲਈ ਖਤਮ ਹੋ ਗਏ ਕਿਉਂਕਿ ਉਹਨਾਂ ਨੇ ਦੁਰਯੋਧਨ ਤੇ ਸ਼ਕੁਨੀ ਦਾ ਸਾਥ ਦਿੱਤਾ ਤੇ ਧਰਮ ਦੁਰਯੋਧਨ ਤੇ ਸ਼ਕੁਨੀ ਦੇ ਪਾਲੇ 'ਚ ਨਹੀਂ ਸੀ, ਉੱਥੇ ਅਧਰਮ ਸੀ, ਉੱਥੇ ਪਾਪ ਸੀ। ਮੈਂ ਅੱਜ ਜਿਹੜੀ ਸੀਨੀਅਰ ਲੀਡਰਸ਼ਿਪ ਹੈ akali dal ਦੀ, ਉਹਨਾਂ ਨੂੰ ਇਹੋ ਅਪੀਲ ਕਰਦਾ ਕਿ ShiromaniAkali Dal ਸਿੱਖਾਂ ਦੀ ਖੇਤਰੀ ਪਾਰਟੀ ਹੈ, ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ। ਜੇ ਬਚਦੀ ਹੈ ਤੇ ਇਹਨੂੰ ਬਚਾਓ। ਪਰੰਪਰਾਵਾਂ ਮਰਿਆਦਾਵਾਂ ਦਾ ਨਾਸ਼ ਹੁੰਦਿਆਂ ਤੁਸੀਂ ਨਾ ਵੇਖੋ, ਡਟ ਕੇ ਤੁਸੀਂ ਪਹਿਰਾ ਦਿਓ, ਜਿਸ ਤਰ੍ਹਾਂ ਪੁਰਾਣੇ ਅਕਾਲੀ ਆਪਣੀ ਪੰਥਕ ਜਮਾਤ ਨੂੰ ਮਜ਼ਬੂਤ ਕਰਨ ਲਈ ਦਿੰਦੇ ਸੀ। ਤੇ ਵਿਅਕਤੀ ਕਦੇ ਪਾਰਟੀਆਂ ਨਹੀਂ ਹੁੰਦੇ, ਵਿਅਕਤੀ ਆਉਂਦੇ ਨੇ, ਵਿਅਕਤੀ ਜਾਂਦੇ ਨੇ, ਵਿਅਕਤੀ ਜੰਮਦੇ ਨੇ, ਵਿਅਕਤੀ ਪੈਦਾ ਹੁੰਦੇ ਨੇ, ਵਿਅਕਤੀ ਮਰ ਜਾਂਦੇ ਨੇ। ਵੱਡੇ ਵੱਡੇ ਥੰਮ੍ਹ ShiromaniAkali Dal ਦੇ ਵਿੱਚ ਪੈਦਾ ਹੋਏ ਹੈ, ਮਾਸਟਰ ਤਾਰਾ ਸਿੰਘ ਵਰਗੇ, ਬਾਬਾ ਖੜਕ ਸਿੰਘ ਵਰਗੇ, ਹੋਰ ਬਹੁਤ ਸਾਰੇ ਚਲੇ ਗਏ ਆਪਣੀ ਵਿਰਾਸਤ ਛੱਡ ਕੇ। ShiromaniAkali Dal ਰਿਹਾ, ਬੰਦੇ ਚਲੇ ਜਾਣਗੇ, ShiromaniAkali Dal ਰਹੇਗਾ। ਤੁਸੀਂ ShiromaniAkali Dal ਨੂੰ ਬਚਾਓ ਤੇ ShiromaniAkali Dal ਉਸ ਸੂਰਤ 'ਚ ਬਚੇਗਾ ਜੇ ਸਾਡੀਆਂ ਪਰੰਪਰਾਵਾਂ ਬਚਣਗੀਆਂ, ਸਾਡੀਆਂ ਮਰਿਆਦਾਵਾਂ ਬਚਣਗੀਆਂ। ਮੈਂ ਸਮੁੱਚੇ ਪੰਥ ਨੂੰ ਵੀ ਇੱਕ ਅਪੀਲ ਕਰਦਾ ਕਿ ਤੁਸੀਂ ਅਕਸਰ ਹੀ ਇਹ ਤਾਅਨਾ ਦਿੰਦੇ ਸੀ, ਉਲਾਂਭਾ ਦਿੰਦੇ ਸੀ ਕਿ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਹੋਣਾ ਚਾਹੀਦਾ, ਜਿਹਦੇ 'ਚ ਹਿੰਮਤ ਹੋਵੇ, ਦ੍ਰਿੜਤਾ ਹੋਵੇ, ਦਲੇਰੀ ਹੋਵੇ, ਜਿਹੜਾ ਮਹਾਰਾਜਾ ਰਣਜੀਤ ਸਿੰਘ ਵਰਗੇ ਵੱਡੇ ਵੱਡੇ ਬਾਦਸ਼ਾਹਾਂ ਨੂੰ ਵੀ ਕਟਹਿਰੇ 'ਚ ਖੜ੍ਹਾ ਕਰ ਸਕੇ। ਔਰ ਅੱਜ ਅਸੀਂ ਕੀਤਾ ਤੇ ਉਹਦੀ ਸਜ਼ਾ ਭੁਗਤ ਰਹੇ ਹਾਂ। ਤੇ ਇਹ ਸਜ਼ਾ ਸਾਡੇ ਲਈ ਸਜ਼ਾ ਬਣ ਕੇ ਨਾ ਰਹਿ ਜਾਏ, ਇਸ ਲਈ ਮੈਂ ਸਮੁੱਚੇ ਸ਼- ਪੰਥ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਚਾਰ ਫੇਕ ਪੇਜ ਬਣਾ ਕੇ ਉੱਥੋਂ ਗੰਦੀਆਂ ਕਿਸਮ ਦੀਆਂ ਗੱਲਾਂ ਜਿਹੜੀਆਂ ਨੇ ਉਹ ਕਰਦੇ ਨੇ ਸਾਡੇ ਖਿਲਾਫ, ਸਮੁੱਚਾ ਖਾਲਸਾ ਪੰਥ ਇਹਨਾਂ ਪ੍ਰਤੀ ਲਾਮਬੰਦ ਹੋਵੇ।